ਇਸ ਤਰ੍ਹਾਂ ਦੇ ਸਨੈਕਸ ਜਾਂ ਫਿਰ ਪਕੌੜੇ ਕਿਹਨੂੰ ਨਹੀਂ ਪਸੰਦ, ਪਰ ਇਹਨਾਂ ਨੂੰ ਬਣਾਉਣ ਤੇ ਥੋੜ੍ਹੀ ਜਿਹੀ ਮਿਹਨਤ ਤੇ ਥੋੜ੍ਹਾ ਜਿਹਾ ਸਮਾਂ ਲੱਗਦਾ ਹੈ। ਪਰ ਜੇਕਰ ਆਪਾਂ ਇਹਨਾਂ ਨੂੰ 5 ਮਿੰਟਾਂ ਦੇ ਵਿੱਚ ਤਿਆਰ ਕਰ ਲਈਏ, ਜਦੋਂ ਵੀ ਮਨ ਕਰੇ ਗਰਮਾ ਗਰਮ ਚਾਹ ਦੇ ਨਾਲ ਫਰਾਈ ਕਰਕੇ ਖਾ ਲਈਏ, ਉਸ ਤੋਂ ਵਧੀਆ ਗੱਲ ਕੀ ਆ? ਸੋ ਅੱਜ ਦੀ ਵੀਡੀਓ ਹੈ ਜਿਹੜੀ, ਇਹਦੇ ਵਿੱਚ ਆਪਾਂ ਸਿੱਖਾਂਗੇ ਵੀ ਇਸ ਤਰੀਕੇ ਦੇ ਸਨੈਕਸ ਬਣਾ ਕੇ ਇੱਕ ਮਹੀਨੇ ਲਈ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਜਦੋਂ ਵੀ ਮਨ ਕਰੇ ਗਰਮਾ ਗਰਮ 5 ਮਿੰਟਾਂ ਦੇ ਵਿੱਚ ਬਣਾ ਕੇ ਜਿਹੜਾ ਆਪਾਂ ਸਰਵ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਇੱਕ ਨਵੀਂ ਸਨੈਕਸ ਦੀ ਰੈਸਪੀ ਬਣਾ ਕੇ ਤਿਆਰ ਕਰਾਂਗੇ। ਇਹਨੂੰ ਬਣਾਉਣ ਦੇ ਲਈ ਨਾ ਤਾਂ ਜ਼ਿਆਦਾ ਖਰਚੇ ਦੀ ਜ਼ਰੂਰਤ ਹੈ, ਨਾ ਜ਼ਿਆਦਾ ਸਮੇਂ ਦੀ ਜ਼ਰੂਰਤ ਹੈ। ਝਟਪਟ ਤੁਸੀਂ ਤਿਆਰ ਕਰ ਲਓਗੇ ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੋਣਗੇ। ਬਿਲਕੁਲ ਨਵੇਂ ਜਿਹੇ ਸਨੈਕਸ ਹੈ। ਤੁਸੀਂ ਇਹਨਾਂ ਨੂੰ ਬਣਾ ਕੇ ਇੱਕ ਮਹੀਨੇ ਲਈ ਸਟੋਰ ਕਰਕੇ ਫਰਿੱਜ 'ਚ ਵੀ ਰੱਖ ਸਕਦੇ ਹੋ। ਜਦੋਂ ਵੀ ਮਨ ਕਰੇ ਤੁਸੀਂ ਫਰਾਈ ਕਰਕੇ ਆ ਜਿਹੜਾ ਇਹਨਾਂ ਨੂੰ ਸਰਵ ਕਰ ਸਕਦੇ ਹੋ। ਚਲੋ ਜੀ, ਇਹਨਾਂ ਨੂੰ ਬਣਾਉਣਾ ਸਿੱਖ ਲੈਂਦੇ ਆ ਤੇ ਇਹ ਵੀ ਸਿੱਖ ਲੈਂਦੇ ਆ ਵੀ ਇੱਕ ਮਹੀਨੇ ਲਈ ਆਪਾਂ ਸਟੋਰ ਕਰਕੇ ਕਿਵੇਂ ਰੱਖਣਾ। ਤੇ ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਤੇ ਇੱਥੇ ਜੀ ਆਪਣੇ ਕੋਲੇ ਹੈਗੇ ਤਿੰਨ ਬ੍ਰੈਡ ਤੇ ਇਹਨਾਂ ਦੇ ਇਸ ਤਰੀਕੇ ਨਾਲ ਛੋਟੇ-ਛੋਟੇ ਆਪਾਂ ਟੁਕੜੇ ਕਰ ਲਾਂਗੇ। ਤੇ ਹੁਣ ਜੀ ਬ੍ਰੈਡਾਂ ਦੇ ਆਪਾਂ ਟੁਕੜੇ ਕਰ ਲਏ। ਇੱਥੇ ਆਪਣੇ ਕੋਲੇ ਹੈਗਾ ਦੁੱਧ, ਇਹ ਕੌਲੀ ਦਾ ਚੌਥਾ ਹਿੱਸਾ। ਜ਼ਿਆਦਾ ਦੁੱਧ ਬਿਲਕੁਲ ਆਪਾਂ ਇਹਦੇ 'ਚ ਐਡ ਨਹੀਂ ਕਰਨਾ ਤੇ ਇਹਦੇ 'ਚੋਂ ਵੀ ਆਪਾਂ ਅੱਧਾ ਕੁ ਬਚਾ ਲਾਂਗੇ, 2 ਕੁ ਚਮਚ। ਤੇ ਇਹਨੂੰ ਇਸ ਤਰੀਕੇ ਨਾਲ ਜਿਹੜਾ ਮਿਕਸ ਕਰਕੇ ਇੱਕ ਸਾਈਡ ਤੇ ਰੱਖ ਦਿਆਂਗੇ ਆਪਾਂ। ਜ਼ਿਆਦਾ ਦੁੱਧ ਨਾ ਤੁਸੀਂ ਐਡ ਕਰਿਓ। ਬ੍ਰੈਡ ਕੋਸ਼ਿਸ਼ ਕਰਿਓ ਤੁਸੀਂ ਵੀ ਸੱਜਰੇ ਹੋਣ, ਜ਼ਿਆਦਾ ਦਿਨਾਂ ਦੇ ਬੇਹੇ ਨਾ ਹੋਣ, ਯਾਨੀ ਕਿ ਖੱਟੇ ਨਾ ਹੋਣ, ਫਿਰ ਰੈਸਪੀ ਦੇ ਵਿੱਚ ਟੇਸਟ ਵਧੀਆ ਨਹੀਂ ਆਉਣਾ। ਤੇ ਇਸ ਤਰੀਕੇ ਨਾਲ ਆਪਾਂ ਮਿਕਸ ਕਰਤਾ। ਜਿਹੜਾ ਦੁੱਧ ਬਚਿਆ ਸੀ ਨਾ 1-1.5 ਚਮਚ, ਥੋੜ੍ਹਾ ਜਿਹਾ ਹੋਰ ਆਪਾਂ ਐਡ ਕਰ ਦਿਆਂਗੇ। ਥੋੜ੍ਹਾ ਜਿਹਾ ਦੁੱਧ ਇਸ ਤਰੀਕੇ ਨਾਲ ਹੋਰ ਐਡ ਕਰਕੇ ਤੇ ਇਹਨੂੰ ਮਿਕਸ ਕਰਕੇ ਆਪਾਂ ਸਾਈਡ ਤੇ ਰੱਖ ਦਿੰਨੇ ਆ। ਤਾਂ ਇੱਧਰ ਜੀ ਆਪਣੇ ਕੋਲੇ ਹੈਗੇ ਪੰਜ ਉਬਲੇ ਹੋਏ ਆਲੂ। ਇਹਨਾਂ ਨੂੰ ਉਬਾਲ ਕੇ ਆਪਾਂ ਠੰਡਾ ਕਰ ਲਿਆ ਸੀ ਤੇ ਇਹਨਾਂ ਨੂੰ ਆਪਾਂ ਮੈਸ਼ ਕਰ ਲਾਂਗੇ ਚੰਗੇ ਤਰੀਕੇ ਨਾਲ। ਬਹੁਤ ਹੀ ਆਸਾਨ ਰੈਸਪੀ ਹੈ ਇਹ, ਝਟਪਟ ਬਣ ਜਾਂਦੀ ਹੈ, ਜ਼ਿਆਦਾ ਖਰਚਾ ਬਿਲਕੁਲ ਨਹੀਂ ਹੋਣਾ। ਜੋ ਚੀਜ਼ਾਂ ਹਰ ਵਕਤ ਘਰ ਦੇ ਵਿੱਚ ਹੁੰਦੀਆਂ, ਉਹਨਾਂ ਨਾਲ ਹੀ ਆਪਾਂ ਇਹ ਬਣਾ ਲਾਂਗੇ ਤੇ ਸਭ ਤੋਂ ਜ਼ਿਆਦਾ ਟੇਸਟੀ ਬਣੂਗੀ। ਤੇ ਇੱਕ ਮਹੀਨਾ ਇਹਨੂੰ ਸਟੋਰ ਕਰਕੇ ਵੀ ਆਪਾਂ ਰੱਖਾਂਗੇ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਸ ਤਰੀਕੇ ਨਾਲ ਇੱਕ ਮਹੀਨਾ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਚੰਗੇ ਤਰੀਕੇ ਨਾਲ ਸਾਰੇ ਟੁਕੜੇ ਖਤਮ ਕਰ ਦਿਆਂਗੇ ਆਲੂਆਂ ਦੇ। ਤੇ ਆਲੂਆਂ ਨੂੰ ਚੰਗੇ ਤਰੀਕੇ ਨਾਲ ਜੀ ਆਪਾਂ ਮੈਸ਼ ਕਰ ਲਿਆ। ਹੁਣ ਆਪਾਂ ਅਗਲਾ ਪ੍ਰੋਸੈਸ ਸਟਾਰਟ ਕਰਦੇ ਹਾਂ ਇਸ ਰੈਸਪੀ ਦਾ। ਤੇ ਇੱਥੇ ਜੀ ਆਪਾਂ ਚੁੱਲ੍ਹੇ ਤੇ ਰੱਖ ਲਿਆ ਪੈਨ ਤੇ ਇਹਦੇ ਵਿੱਚ 2 ਚਮਚ ਆਪਾਂ ਰਿਫਾਇੰਡ ਤੇਲ ਦੇ ਐਡ ਕਰਾਂਗੇ। ਤੁਸੀਂ ਘਿਓ ਵੀ ਐਡ ਕਰ ਸਕਦੇ ਹੋ। ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਗਰਮ ਕਰ ਲਾਂਗੇ ਪਹਿਲਾਂ। ਤੇ ਇੱਥੇ ਜੀ ਆਪਣੇ ਕੋਲੇ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਇਸ ਤਰੀਕੇ ਨਾਲ ਆਪਾਂ ਬਣਾ ਲਿਆ ਸੀ। ਹੁਣ ਇਹ ਐਡ ਕਰਾਂਗੇ ਸਭ ਤੋਂ ਪਹਿਲਾਂ ਆਪਾਂ। ਤੇ ਬਿਲਕੁਲ ਹਲਕੀ ਜਿਹੀ ਫਲੇਮ ਤੇ ਇਹਨਾਂ ਤਿੰਨੇ ਚੀਜ਼ਾਂ ਨੂੰ ਪਹਿਲਾਂ ਆਪਾਂ ਭੁੰਨ ਲਾਂਗੇ।
ਤੁਸੀਂ ਚਾਹੋ ਤਾਂ ਬਰੀਕ ਵੀ ਕੱਟ ਸਕਦੇ ਹੋ ਇਹਨਾਂ ਤਿੰਨੇ ਚੀਜ਼ਾਂ ਨੂੰ, ਜੇ ਪੇਸਟ ਨਾ ਬਣਾਉਣਾ ਹੋਇਆ। ਤੇ ਇੱਥੇ ਜੀ ਮੇਰੇ ਕੋਲ ਹੈਗੀਆਂ ਨੇ ਗਾਜਰਾਂ, ਇਹ ਅੱਧੀ ਕੌਲੀ ਹੈ, ਇਹਨਾਂ ਨੂੰ ਮੈਂ ਕੱਦੂਕਸ਼ ਕਰ ਲਿਆ ਸੀ, ਇਹ ਐਡ ਕਰਾਂਗੇ। ਸਬਜ਼ੀਆਂ ਤੁਸੀਂ ਆਪਣੀ ਇੱਛਾ ਮੁਤਾਬਕ ਕੋਈ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ, ਜਿਵੇਂ ਕਿ ਸ਼ਿਮਲਾ ਮਿਰਚ ਵੀ ਐਡ ਕਰ ਸਕਦੇ ਹੋ। ਤੇ 1-1.5 ਮਿੰਟ ਜੀ ਆਪਾਂ ਗਾਜਰਾਂ ਨੂੰ ਪਕਾ ਲਾਂਗੇ, ਜ਼ਿਆਦਾ ਨਹੀਂ ਪਕਾਉਣਾ ਵੀ ਇਹ ਮੈਸ਼ ਹੋ ਜਾਣ। ਆਪਾਂ ਹਲਕਾ ਕਰੰਚੀ ਜਿਹਾ ਰੱਖਣਾ ਇਹਨਾਂ ਨੂੰ, ਬਸ ਇਹਨਾਂ ਦਾ ਕੱਚਾਪਣ ਖਤਮ ਕਰਨਾ ਗਾ। ਤੇ 1-1.5 ਮਿੰਟ ਹੋ ਗਿਆ ਜੀ, ਗਾਜਰਾਂ ਨੂੰ ਇਸ ਤਰੀਕੇ ਨਾਲ ਆਪਾਂ ਪਕਾ ਲਿਆ। ਹੁਣ ਇਹਦੇ ਵਿੱਚ ਸ਼ਾਮਲ ਕਰਾਂਗੇ ਆਪਾਂ ਪੱਤਾ ਗੋਭੀ। ਪੱਤਾ ਗੋਭੀ ਨੂੰ ਇਸ ਤਰੀਕੇ ਨਾਲ ਮੈਂ ਕੱਟ ਲਿਆ ਸੀ, ਇੱਕ ਕੌਲੀ ਭਰ ਕੇ ਆ ਇਹ। ਪੱਤਾ ਗੋਭੀ ਆਪਾਂ ਬਾਅਦ ਵਿੱਚ ਇਸ ਕਰਕੇ ਐਡ ਕਰ ਰਹੇ ਹਾਂ ਵੀ ਇਹ ਛੇਤੀ ਪੱਕ ਜਾਂਦੀ ਆ। ਤੇ ਇਹਨੂੰ ਵੀ ਆਪਾਂ ਕਰੰਚੀ ਜਿਹਾ ਰੱਖਾਂਗੇ, ਇਹਦੇ ਨਾਲ ਮਿਕਸ ਕਰਦੇ ਹੋਏ ਇਹਨੂੰ ਵੀ ਹਲਕਾ ਜਿਹਾ ਪਕਾਵਾਂਗੇ, ਬਸ 1-1 ਮਿੰਟ। ਤੇ ਸਬਜ਼ੀਆਂ ਇਸ ਤਰੀਕੇ ਨਾਲ ਜੀ ਆਪਾਂ ਪਕਾ ਲਈਆਂ, ਤੁਸੀਂ ਦੇਖ ਸਕਦੇ ਹੋ ਵੀ ਜ਼ਿਆਦਾ ਵੀ ਨਹੀਂ ਪਕਾਇਆ, ਬਿਲਕੁਲ ਚੰਗੇ ਤਰੀਕੇ ਨਾਲ ਹੈ ਜਿਹੜਾ। ਥੋੜ੍ਹੀ ਜਿਹੀ ਗੋਭੀ ਵੀ ਨਰਮ ਹੋ ਗਈ ਹੈ ਤੇ ਗਾਜਰਾਂ ਵੀ ਨਰਮ ਹੋ ਗਈਆਂ ਤੇ ਹਲਕੀਆਂ ਹਲਕੀਆਂ ਕਰੰਚੀ ਹੈ, ਬਸ ਇਸ ਤਰੀਕੇ ਦਾ ਹੀ ਆਪਾਂ ਇਹਨਾਂ ਨੂੰ ਰੱਖਣਾਗਾ। ਹੁਣ ਇਸ ਪੁਆਇੰਟ ਤੇ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਮਸਾਲਿਆਂ ਦੇ ਵਿੱਚ ਮੇਰੇ ਕੋਲੇ ਹੈਗਾ ਸਵਾਦ ਅਨੁਸਾਰ ਨਮਕ ਵੀ, ਜਿੰਨਾ ਕੁ ਰੈਸਪੀ ਦੇ ਵਿੱਚ ਆਪਾਂ ਰੱਖਣਾ ਹੈ। ਫਿਰ ਆਪਣੇ ਕੋਲੇ ਦਰਦਰੀਆਂ ਕੁੱਟੀਆਂ ਹੋਈਆਂ ਲਾਲ ਮਿਰਚਾਂ ਨੇ, ਯਾਨੀ ਕਿ ਚਿਲੀ ਫਲੈਕਸ, ਚਾਟ ਮਸਾਲਾ ਆਪਣੇ ਕੋਲੇ ਅੱਧੇ ਚਮਚ ਤੋਂ ਘੱਟ, ਕਾਲੀਆਂ ਮਿਰਚਾਂ ਨੇ ਅੱਧੇ ਚਮਚ ਤੋਂ ਘੱਟ, ਜੀਰਾ ਪਾਊਡਰ ਆਪਣੇ ਕੋਲੇ ਅੱਧਾ ਛੋਟਾ ਚਮਚ, ਇਹ ਆਪਣੇ ਕੋਲੇ ਆਮਚੂਰ ਪਾਊਡਰ ਹੈ ਤੇ ਹਲਦੀ ਹੈ। ਮਿਰਚਾਂ ਜਿਹੜੀਆਂ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰਿਓ, ਵੱਧ ਘੱਟ ਜਿੰਨੀਆਂ ਵੀ ਰੱਖਣੀਆਂ ਹੋਈਆਂ। ਬਾਕੀ ਆਪਾਂ ਹਰੀਆਂ ਮਿਰਚਾਂ ਵੀ ਐਡ ਕੀਤੀਆਂ ਤੇ ਇਹਨਾਂ ਮਸਾਲਿਆਂ ਨੂੰ ਇਸ ਤਰੀਕੇ ਨਾਲ ਮਿਕਸ ਕਰਦੇ ਹੋਏ ਆਪਾਂ ਪਕਾ ਲਾਂਗੇ। ਬਿਲਕੁਲ ਹੀ ਆਪਾਂ 1-1.5 ਮਿੰਟ ਹੈ ਜਿਹੜਾ ਮਸਾਲਿਆਂ ਨੂੰ ਪਕਾਵਾਂਗੇ। ਮਸਾਲੇ ਚੰਗੇ ਤਰੀਕੇ ਨਾਲ ਪੱਕ ਗਏ ਆ ਜੀ। ਹੁਣ ਇਹਨੂੰ ਥੱਲੇ ਉਤਾਰ ਕੇ ਆਪਾਂ ਠੰਡਾ ਕਰ ਲੈਂਦੇ ਹਾਂ, ਠੰਡਾ ਹੋਣ ਵਾਸਤੇ ਰੱਖ ਦਿੰਨੇ ਆ। ਤੇ ਇਸ ਤਰੀਕੇ ਨਾਲ ਜੀ ਇੱਕ ਬਰਤਨ ਦੇ ਵਿੱਚ ਰੱਖ ਕੇ ਇਹਨਾਂ ਨੂੰ ਆਪਾਂ ਠੰਡਾ ਹੋਣ ਲਈ ਰੱਖ ਦਿੰਨੇ ਹਾਂ। ਜਦੋਂ ਤੱਕ ਇਹ ਠੰਡੇ ਹੁੰਦੇ ਆ, ਉਦੋਂ ਤੱਕ ਆਪਾਂ ਬ੍ਰੈਡ ਦੇਖ ਲੈਂਦੇ ਆ। ਤੇ ਇਸ ਤਰੀਕੇ ਨਾਲ ਜੀ ਬ੍ਰੈਡ ਵੀ ਹੈ ਜਿਹੜੇ ਭਿੱਜ ਗਏ ਆ ਵਧੀਆ ਦੇਖੋ। ਤੇ ਆਪਾਂ ਇਹਨਾਂ ਨੂੰ ਮੈਸ਼ ਕਰਕੇ ਨਾ ਇਸ ਤਰੀਕੇ ਨਾਲ ਬਣਾ ਲਾਂਗੇ ਵੀ ਜਿਵੇਂ ਆਟਾ ਹੁੰਦਾ ਹੈਗਾ। ਇਸ ਕਰਕੇ ਦੁੱਧ ਆਪਾਂ ਇਹਦੇ ਵਿੱਚ ਬਿਲਕੁਲ ਜ਼ਿਆਦਾ ਨਹੀਂ ਐਡ ਕੀਤਾ ਸੀ। ਚੰਗੇ ਤਰੀਕੇ ਨਾਲ ਜਿਹੜਾ ਇਹਨਾਂ ਨੂੰ ਮਿਕਸ ਕਰ ਲਾਂਗੇ। ਤੇ ਇੱਥੇ ਜੀ ਆਲੂ ਆਪਣੇ ਕੋਲੇ ਮੈਸ਼ ਕੀਤੇ ਹੋਏ ਪਹਿਲਾਂ ਹੀ ਹੈ ਤੇ ਇਹ ਵੀ ਸਾਰੀਆਂ ਸਬਜ਼ੀਆਂ ਠਰ ਗਈਆਂ ਤੇ ਇਹਨਾਂ ਨੂੰ ਇਹਨਾਂ ਆਲੂਆਂ ਦੇ ਵਿੱਚ ਐਡ ਕਰ ਦਿਆਂਗੇ। ਤੇ ਹੁਣ ਜੀ ਇਹਨਾਂ ਦੇ ਵਿੱਚ ਇਹ ਬ੍ਰੈਡ ਜਿਹੜੇ ਆਪਾਂ ਤਿਆਰ ਕੀਤੇ ਸੀ, ਇਹ ਐਡ ਕਰ ਦਿਆਂਗੇ ਸਾਰੇ। ਤੇ ਇੱਥੇ ਜੀ ਆਪਣੇ ਕੋਲੇ 4 ਚਮਚ ਕਾਰਨ ਸਟਾਰਚ ਦੇ ਆ, ਇਹ ਐਡ ਕਰ ਦਿਆਂਗੇ। ਜਿਹੜੇ ਚਮਚ ਘਰੇ ਆਪਾਂ ਖਾਣਾ ਖਾਣ ਲਈ ਵਰਤਦੇ ਆ, ਉਹੀ ਚਮਚਿਆਂ ਨਾਲ ਨਾਪਿਆ ਮੈਂ ਇਹਨੂੰ। ਤੇ ਇਸ ਤਰੀਕੇ ਨਾਲ ਜੀ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਿਆ। ਬਿਲਕੁਲ ਇਸ ਤਰੀਕੇ ਦਾ ਆਟਾ ਜਿਹੜਾ ਬਣ ਕੇ ਤਿਆਰ ਹੋ ਗਿਆ। ਜੇ ਇਸ ਤਰੀਕੇ ਨਾਲ ਇਹ ਨਾ ਬਣਿਆ ਨਾ, ਦੇਖੋ ਇੰਨਾ ਸਖਤ ਹੈ, ਇੰਨਾ ਨਰਮ, ਬਿਲਕੁਲ ਆਟੇ ਦੀ ਤਰ੍ਹਾਂ, ਤੇ ਤੁਸੀਂ ਇਹਦੇ ਵਿੱਚ ਕਾਰਨ ਸਟਾਰਚ ਦੇ 1-2 ਚਮਚੇ ਜਿਹੜੇ ਹੋਰ ਐਡ ਕਰ ਲਿਓ।
ਤੇ ਇੱਥੇ ਜੀ ਆਪਾਂ ਚਕਲੇ ਤੇ ਇੱਕ ਲਿਫਾਫਾ ਰੱਖ ਲਿਆ ਤੇ ਇਸ ਲਿਫਾਫੇ ਨੂੰ ਨਾ ਜਿਹੜਾ ਆਪਾਂ ਘਿਓ ਨਾਲ ਗਰੀਸ ਕਰ ਲਿਆ, ਇਹਦੇ ਉੱਪਰ ਇਸ ਮਿਕਸਚਰ ਦਾ ਇਸ ਤਰੀਕੇ ਨਾਲ ਇੱਕ ਪੇੜਾ ਬਣਾ ਕੇ ਆਪਾਂ ਰੱਖ ਦਿਆਂਗੇ ਤੇ ਉੱਪਰੋਂ ਵੀ ਆਪਾਂ ਲਿਫਾਫਾ ਇਸ ਤਰੀਕੇ ਨਾਲ ਇਹਦੇ ਦੇ ਦਿਆਂਗੇ ਵੀ ਇਹ ਚਕਲੇ ਨਾਲ ਚਿਪਕੇ ਨਾ। ਚਾਹੇ ਤਾਂ ਤੁਸੀਂ ਹੱਥਾਂ ਨਾਲ ਵੀ ਇਸ ਤਰੀਕੇ ਨਾਲ ਇਹਦੀ ਇੱਕ ਸ਼ੀਟ ਹੈ ਜਿਹੜੀ ਬਣਾ ਸਕਦੇ ਹੋ ਚੌਰਸ, ਤੇ ਜਾਂ ਫਿਰ ਵੇਲਣੇ ਨਾਲ ਵੇਲ ਕੇ ਬਣਾ ਲਿਓ। ਇਸ ਤਰੀਕੇ ਨਾਲ ਆਪਾਂ ਇਹਨੂੰ ਵੇਲ ਲਾਂਗੇ। ਤੇ ਇਸ ਤਰੀਕੇ ਨਾਲ ਜੀ ਇੱਕ ਚੌਰਸ ਰੋਟੀ ਹੈ ਜਿਹੜੀ ਆਪਾਂ ਤਿਆਰ ਕਰ ਲਈ ਹੈ, ਦੇਖੋ ਵੇਲ ਕੇ। ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਤੇ ਹੁਣ ਜੀ ਇਸ ਤਰੀਕੇ ਨਾਲ ਸਨੈਕਸ ਹੈ ਜਿਹੜੇ ਆਪਾਂ ਇਹ ਕੱਟ ਲਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਤੇ ਝਟਪਟ ਬਣ ਜਾਣਗੇ ਇਹ। ਤੇ ਇਸ ਤਰੀਕੇ ਨਾਲ ਜੀ ਝਟਪਟ ਸਾਰੇ ਸਨੈਕਸ ਆ ਜਿਹੜੇ ਆਪਾਂ ਬਣਾ ਲਏ ਆ। ਬਜਾਏ ਇਸ ਦੇ ਵੀ ਆਪਾਂ ਇੱਕ ਇੱਕ ਬਣਾ ਕੇ ਉਹਦੇ 'ਚ ਟਾਈਮ ਬਹੁਤ ਲੱਗ ਜਾਂਦਾ, ਪਰ ਇਸ ਤਰੀਕੇ ਨਾਲ ਸਾਰੇ ਇਕੱਠੇ ਆਪਾਂ ਬਣਾਵਾਂਗੇ ਨਾ ਇਸ ਤਰ੍ਹਾਂ ਕਟਿੰਗ ਕਰਕੇ, ਤਾਂ ਬਹੁਤ ਆਸਾਨੀ ਨਾਲ ਇਹ ਸਾਰੇ ਬਣ ਜਾਣਗੇ। ਤੇ ਹੁਣ ਜੀ ਆਪਾਂ ਇਹਨਾਂ ਨੂੰ 1 ਮਹੀਨੇ ਲਈ ਸਟੋਰ ਕਰਕੇ ਰੱਖਾਂਗੇ। ਉਹਦੇ ਲਈ ਆਪਾਂ ਨੂੰ ਇਸ ਤਰੀਕੇ ਦਾ ਏਅਰ ਟਾਈਟ ਡੱਬਾ ਚਾਹੀਦਾ। ਇਹਦੇ ਵਿੱਚ ਆਪਾਂ ਇਸ ਤਰੀਕੇ ਨਾਲ ਇਹਨਾਂ ਨੂੰ ਰੱਖ ਦਿਆਂਗੇ। ਥੋੜ੍ਹੇ ਥੋੜ੍ਹੇ ਨਾ ਗੈਪ ਤੇ ਰੱਖਾਂਗੇ ਆਪਾਂ ਵੀ ਆਪਸ ਦੇ ਵਿੱਚ ਇਹ ਚਿਪਕਣ ਨਾ। ਤੇ ਜਦੋਂ ਆਪਾਂ ਦੂਜੀ ਤਹਿ ਲਾਉਣੀ ਹੈ ਜੀ, ਉਸ ਤੋਂ ਪਹਿਲਾਂ ਆਪਾਂ ਇੱਕ ਲਿਫਾਫਾ ਇਸ ਤਰੀਕੇ ਨਾਲ ਇਹਦੇ ਉੱਪਰ ਰੱਖ ਦਿਆਂਗੇ। ਇਸ ਤਰੀਕੇ ਦਾ ਕੋਈ ਵੀ ਲਿਫਾਫਾ ਆਪਣੇ ਘਰੇ ਹੁੰਦਾ, ਆਪਾਂ ਨੂੰ ਉੱਪਰ ਇਸ ਤਰੀਕੇ ਨਾਲ ਵਿਛਾ ਦਿਆਂਗੇ ਤੇ ਇਹਦੇ ਉੱਪਰ ਆਪਾਂ ਦੂਜੀ ਤਹਿ ਹੈ ਜਿਹੜੀ ਇਹ ਸਨੈਕਸ ਦੀ ਲਾ ਦਿਆਂਗੇ। ਤੇ 1 ਮਹੀਨੇ ਲਈ ਆਰਾਮ ਨਾਲ ਆਪਾਂ ਇਹਨੂੰ ਚਲਾ ਸਕਦੇ ਹਾਂ। ਫਰਿੱਜ ਦੇ ਵਿੱਚ ਹੈ ਜਿਹੜਾ ਆਪਾਂ ਯਾਨੀ ਕਿ ਫਰੀਜ਼ਰ ਦੇ ਵਿੱਚ ਇਹਨੂੰ ਰੱਖ ਦਿਆਂਗੇ। ਫਿਰ ਜਦੋਂ ਇਹਨਾਂ ਨੂੰ ਫਰਾਈ ਕਰਨਾ ਹੋਵੇ, ਤੁਸੀਂ 1 ਘੰਟਾ ਪਹਿਲਾਂ ਫਰੀਜ਼ਰ ਚੋਂ ਕੱਢ ਕੇ ਰੱਖ ਦਿਓ। ਤੇ ਸਾਰੇ ਸਨੈਕਸ ਜੀ ਇਸ ਤਰੀਕੇ ਨਾਲ ਡੱਬੇ ਦੇ ਵਿੱਚ ਆਪਾਂ ਤਹਿ ਲਾ ਕੇ ਰੱਖ ਤੇ ਉੱਪਰੋਂ ਆਪਾਂ ਲਾ ਦਿਆਂਗੇ ਢੱਕਣ ਤੇ ਇਹਨੂੰ ਆਪਾਂ ਫਰੀਜ਼ਰ ਦੇ ਵਿੱਚ ਹੁਣ ਰੱਖ ਦਿੰਨੇ ਆ। ਤੇ ਇਸ ਤਰ੍ਹਾਂ ਜੀ 2 ਦਿਨ ਹੋ ਗਏ ਇਹਨਾਂ ਨੂੰ ਫਰਿੱਜ 'ਚ ਰੱਖਿਆ ਨੂੰ। ਤੁਸੀਂ ਦੇਖ ਸਕਦੇ ਹੋ ਵੀ ਇਸ ਤਰੀਕੇ ਨਾਲ ਇਹ ਸੈੱਟ ਹੋ ਗਏ, ਬਿਲਕੁਲ ਸਖਤ ਹੋ ਗਏ ਤੇ ਬਿਲਕੁਲ ਵੀ ਚਿਪਕੇ ਨਹੀਂ ਆਪਸ ਦੇ ਵਿੱਚ ਇਹ। ਇਸ ਤਰੀਕੇ ਨਾਲ ਜਿਹੜੀ ਆਪਾਂ ਲੇਅਰ ਨੀਚੇ ਲਾਈ ਸੀ ਨਾ ਜਮਾ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਦੇਖੋ, ਬਹੁਤ ਹੀ ਵਧੀਆ ਚੰਗੇ ਤਰੀਕੇ ਤੇ ਆਵਾਜ਼ ਤੁਸੀਂ ਸੁਣ ਸਕਦੇ ਹੋ ਵੀ ਕਿੰਨੇ ਇਸ ਤਰੀਕੇ ਨਾਲ ਸਖਤ ਬਣ ਕੇ ਤਿਆਰ ਹੋ ਗਏ ਆ। ਹੁਣ ਇਹਨਾਂ ਨੂੰ 1 ਘੰਟਾ ਆਪਾਂ ਫਰਿੱਜ ਚੋਂ ਕੱਢ ਕੇ ਰੱਖ ਦੇਣਾ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਰਾਈ ਕਰ ਸਕਦੇ ਆਂਗੇ। ਤੇ ਇੱਧਰ ਜੀ ਆਪਾਂ ਤੇਲ ਗਰਮ ਕਰ ਲਿਆ ਤੇ ਸਨੈਕਸ ਵੀ 1 ਘੰਟਾ ਹੋ ਗਿਆ ਫਰਿੱਜ 'ਚੋਂ ਆਪਾਂ ਕੱਢ ਕੇ ਰੱਖਤੇ ਸੀ। ਇਸ ਤਰੀਕੇ ਨਾਲ ਜਦੋਂ ਇਹ ਰੂਮ ਟੈਂਪਰੇਚਰ ਤੇ ਆ ਗਏ ਨਾ, ਉਦੋਂ ਤੁਸੀਂ ਇਹਨਾਂ ਨੂੰ ਫਰਾਈ ਕਰਨਾ ਗਾ। ਤੇ ਹੁਣ ਜੀ ਇੱਕ ਇੱਕ ਕਰਕੇ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਛੱਡ ਦਿਆਂਗੇ। ਮੀਡੀਅਮ ਫਲੇਮ ਤੇ ਤੁਸੀਂ ਤੇਲ ਗਰਮ ਰੱਖਿਓ।
ਜਿੰਨੇ ਕੁ ਬਣ ਸਕੇ, ਜਿੰਨੀ ਕੁ ਸਪੇਸ ਹੋਈ ਕੜਾਹੀ ਜਾਂ ਪੈਨ ਦੇ ਵਿੱਚ, ਓਨੇ ਕੁ ਹੀ ਆਪਾਂ ਬਣਾਵਾਂਗੇ ਵੀ ਆਸਾਨੀ ਨਾਲ ਇਹਨਾਂ ਦੀ ਸਾਈਡ ਹੈ ਜਿਹੜੀ ਪਲਟ ਸਕੇਗੀ ਆਪਾਂ, ਇਹ ਆਪਸ ਵਿੱਚ ਚਿਪਕਣ ਨਾ। ਤੇ ਜਦੋਂ ਇਹ ਹੌਲੀ ਹੌਲੀ ਇਸ ਤਰੀਕੇ ਨਾਲ ਪੱਕਣੇ ਸਟਾਰਟ ਹੋ ਗਈ ਨਾ, ਤੇਲ ਦੇ ਉੱਪਰ ਇਸ ਤਰੀਕੇ ਨਾਲ ਤੈਰਨ ਲੱਗ ਜਾਣਗੇ, ਤਾਂ ਆਪਾਂ ਇਹਨਾਂ ਦੀਆਂ ਸਾਈਡਾਂ ਪਲਟਦੇ ਹੋਏ ਇਹਨਾਂ ਨੂੰ ਵਧੀਆ ਗੋਲਡਨ ਬਣਾ ਕੇ ਤਿਆਰ ਕਰ ਲਾਂਗੇ। ਫੁੱਲ ਫਲੇਮ ਜੇ ਤੁਸੀਂ ਰੱਖੋਗੇ ਨਾ, ਫਿਰ ਇਹ ਉੱਪਰੋਂ ਜਲਦੀ ਗੋਲਡਨ ਹੋ ਜਾਣਗੇ, ਪਰ ਵਿੱਚੋਂ ਕੱਚੇ ਰਹਿ ਜਾਣਗੇ। ਤੇ ਬਹੁਤ ਹੀ ਘੱਟ ਬਜਟ ਦੇ ਵਿੱਚ ਇਹ ਬਣ ਜਾਣਗੇ। ਜ਼ਿਆਦਾ ਮਹਿੰਗੇ ਸਮਾਨ ਦੀ ਆਪਾਂ ਨੂੰ ਜ਼ਰੂਰਤ ਨਹੀਂ, ਜੋ ਹਰ ਵਕਤ ਕਿਚਨ ਦੇ ਵਿੱਚ ਹੁੰਦਾ, ਆਪਣੇ ਘਰੇ ਸਮਾਨ ਹੁੰਦਾ, ਉਹਦੇ ਨਾਲ ਹੀ ਬਣ ਜਾਣਗੇ। ਸਭ ਤੋਂ ਵਧੀਆ ਗੱਲ ਵੀ ਤੁਸੀਂ ਇਹਨਾਂ ਨੂੰ ਇੱਕ ਮਹੀਨੇ ਲਈ ਸਟੋਰ ਕਰਕੇ ਰੱਖ ਸਕਦੇ ਹੋ। ਘਰੇ ਮਹਿਮਾਨ ਆਉਂਦੇ ਆ ਜਾਂ ਬੱਚੇ ਕੋਈ ਸਨੈਕਸ ਮੰਗਦੇ ਆ, ਤਾਂ ਤੁਸੀਂ ਉਹਨਾਂ ਨੂੰ ਝਟਪਟ ਬਣਾ ਕੇ ਇਹ ਦੇ ਸਕਦੇ ਹੋ।
ਤੇ ਹੁਣ ਜੀ ਸਾਰੇ ਸਨੈਕਸ ਆ ਜਿਹੜੇ ਬਣ ਕੇ ਤਿਆਰ ਹੋ ਗਏ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ, ਬਹੁਤ ਹੀ ਵਧੀਆ ਇਹ ਕ੍ਰਿਸਪੀ ਬਣ ਗਏ ਆ, ਬਹੁਤ ਟੇਸਟੀ ਲੱਗਦੇ ਆ ਇਸ ਤਰੀਕੇ ਨਾਲ ਬਣੇ ਹੋਏ ਸਨੈਕਸ। ਤੇ ਜਿਹੜੇ ਬਾਕੀ ਰਹਿੰਦੇ ਸਨੈਕਸ ਹੈ ਜੀ, ਉਹ ਵੀ ਮੈਂ ਫਰਾਈ ਕਰ ਲੂੰਗੀ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਜੇਕਰ ਪਹਿਲੀ ਵਾਰ ਇਹ ਵੀਡੀਓ ਆਪਣੇ ਚੈਨਲ ਤੇ ਦੇਖ ਰਹੇ ਹੋ, ਤਾਂ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਤੇ ਆਪਾਂ ਮਿਲਾਂਗੇ ਜੀ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਜੀ ਗਰਮਾ ਗਰਮ ਇਹ ਸਨੈਕਸ ਜਿਹੜੇ ਆਪਾਂ ਪਲੇਟ ਦੇ ਵਿੱਚ ਰੱਖ ਲਾਂਗੇ, ਹਰੀ ਚਟਨੀ ਦੇ ਨਾਲ, ਦਹੀਂ ਵਾਲੀ ਹਰੀ ਚਟਨੀ ਦੇ ਨਾਲ ਤੇ ਟੋਮੈਟੋ ਕੈਚਅਪ ਦੇ ਨਾਲ ਜਾਂ ਫਿਰ ਇਮਲੀ ਵਾਲੀ ਚਟਨੀ ਦੇ ਨਾਲ ਬਹੁਤ ਟੇਸਟੀ ਲੱਗਣਗੇ। ਤੇ ਤੁਸੀਂ ਇਹਨਾਂ ਨੂੰ ਐਵੇਂ ਵੀ ਬਣਾ ਕੇ ਜਿਹੜਾ ਚਾਹ ਦੇ ਨਾਲ ਵੀ ਖਾਓਗੇ ਤਾਂ ਵੀ ਬਹੁਤ ਸਵਾਦ ਲੱਗਣਗੇ। ਤੁਸੀਂ ਦੇਖ ਸਕਦੇ ਹੋ ਅੰਦਰੋਂ ਵੀ ਚੰਗੇ ਤਰੀਕੇ ਨਾਲ ਇਹ ਪੱਕ ਗਿਆ ਤੇ ਉੱਪਰੋਂ ਬਹੁਤ ਵਧੀਆ ਕ੍ਰਿਸਪੀ ਬਣਦੇ ਨੇ।